ਲੈ, ਭਿੰਡੀਆਂ
ਤੂੰ ਨਾ ਹੱਥ ਲਾ, ਕੰਡੇ 'ਚ ਲੜਨਗੇ।
ਕੰਡੇ ਨਾ ਲੜਨ ਪੀਤੀ, ਤੂੰ ਨਾ ਹੱਥ ਲਾ, ਵਧੀਆ ਨੇ।
ਅਸੀਂ ਤਾਂ ਉਤਾਰਦੇ ਆ, ਪਹਿਲਾਂ ਇਹਨਾਂ ਨੂੰ, ਪਹਿਲਾਂ ਇਹਨਾਂ ਨੂੰ, ਫਿਰ ਇਹਨਾਂ ਨੂੰ, ਫਿਰ ਇਹਨਾਂ ਨੂੰ।
ਅੱਛਾ।
ਪਹਿਲਾਂ ਇਹਨੂੰ ਤਲੋ, ਫਿਰ ਇਹਨੂੰ, ਫਿਰ ਆ। ਪਹਿਲਾਂ ਤਲੋ।
ਆਹ ਡੋਲ੍ਹ ਨਾ ਲਈਂ, ਚਾਹ ਪੀ ਲਾ ਤੂੰ।
ਮੈਂ ਲਾ ਕਰੋ। ਠੱਸੇ ਤੇਰੇ, ਠੱਸੇ ਮੇਰੇ।
ਆਹ ਕੀ ਟੰਗ ਰੱਖਿਆ, ਰੁੜ ਜਾਓ ਤੁਸੀਂ ਚਾਰਜ ਤੇ, ਕੀ ਚੀਜ਼ ਆ, ਹੈਂ? ਹੈਂ, ਇਹ ਤਾਂ ਮੇਰਾ ਚਾਰਜ ਆ, ਫੋਨ ਚਾਰਜ ਮੇਰਾ ਕੀ ਆ? ਆਹ ਟੂਟੀ ਹੋਰ ਕਿਸੇ ਦੀ ਆ, ਹੈਂ? ਇਹ ਸਮਝ ਨਹੀਂ ਆਉਂਦਾ, ਇਹ ਕੀ ਆ ਗਮਲਾ ਜਿਹਾ, ਕੰਡਿਆਂ ਜਿਹੇ ਵਾਲਾ, ਬੂ ਨੀ। ਇਹ ਤਾਂ ਪਤਾ ਨਹੀਂ ਲੱਗਦਾ। ਮੈਂ ਤੜਕੇ ਦੀ ਦੇਖੀ ਜਾਂਦੀ ਆ ਵੀ ਮੇਰਾ ਚਾਰਜ ਆ, ਮੇਰਾ। ਆਹ ਟੂਟੀਆਂ ਲਾਈ ਵੀ ਆ, ਲੈ ਰੁੜ ਜਾਓ। ਮੈਂ ਲਾਵਾਂ ਹੁਣ ਚਾਰਜ ਤੇ ਫੋਨ ਆਪਣਾ। ਲੋ ਜੀ ਵਾਹਿਗੁਰੂ ਜੀ, ਇੱਧਰ ਕੱਟ ਲਏ ਆਪਾਂ ਨੇ ਭਿੰਡੀਆਂ, ਇੱਧਰ ਕੱਟ ਲਈਆਂ ਤੇ ਪਿਆਜ਼ ਤੇ ਭਿੰਡੀਆਂ। ਤੇ ਲੋ ਜੀ, ਧਰ ਲਈਏ ਆਪਾਂ ਤੇਲ ਗਰਮ ਪਹਿਲਾਂ ਤੇ ਆ ਕੇ ਬਣਾਉਣੇ। ਹੁਣ ਪਹਿਲਾਂ ਧਾਰਾਂ ਕੱਢ ਲਈਏ, ਸਮਾਨ ਤਿਆਰ ਰੱਖ ਜਾਂਦੇ ਆ, ਆ ਕੇ ਧਾਰਾਂ ਕੱਢ ਕੇ ਲਿਆ ਕੇ ਬਣਾਉ। ਲੋ ਜੀ, ਸਬਜ਼ੀ ਆ ਬਣਾਈ ਅੱਜ ਆਪਾਂ ਆਲੂ ਪਾ ਕੇ, ਵਿੱਚ ਪਾ ਲਈਆਂ ਭਿੰਡੀਆਂ ਤੇ ਹੁਣ ਨੂਣ ਮਿਰਚ ਪਾ ਕੇ ਰਲਾ ਤੀਆਂ ਭਿੰਡੀਆਂ। ਉਹ ਨੰਨੂ ਰੋਣ ਲੱਗ ਗਿਆ ਸੀਗਾ, ਉਹਦੇ ਕਰਕੇ ਫਿਰ ਮੈਂ ਉੱਧਰ ਵਗ ਗਈ ਸੀਗੀ ਚੱਕਣ ਨੂੰ, ਹਨਾ। ਜਵਾਕ ਆ ਨਾ ਛੋਟਾ ਨੰਨੂ। ਚਲੋ, ਰਲਾ ਤੀਆਂ, ਬਣ ਗਈ ਸਬਜ਼ੀ ਆਪਣੀ ਤਿਆਰ ਆ। ਲੈ, ਮਾਣੋ ਵੀ ਆ ਗਈ, ਮਾਣੋ ਨੂੰ ਸਬਜ਼ੀ ਦੇ ਪਤਾ ਲੱਗ ਗਿਆ। ਲੋ ਜੀ, ਸਬਜ਼ੀ ਬਣ ਗਈ ਆਪਣੀ। ਹੁਣ ਲਾਹ ਦਾਂ, ਇੱਥੇ ਮੈਂ ਧਰਦਾ ਦੁੱਧ, ਹਨਾ। ਇੱਧਰ ਉਹ ਧਰ ਗਈ ਨੰਨੂ ਦੀ ਖੀਰ, ਪਾਣੀ ਧਰ ਗਈ। ਚੱਲ ਹੌਲੀ ਹੌਲੀ ਹੋ ਜਾਊਗਾ, ਹਨਾ। ਇੱਧਰ ਨੰਨੂ ਦਾ ਘੱਟ ਕਰਕੇ। ਤੇ ਲੋ ਜੀ, ਇੱਧਰ ਸਬਜ਼ੀ ਆਪਣੀ ਬਣ ਗਈ।
ਤਿਆਰ ਆਪਣੀ ਸਬਜ਼ੀ। ਹੁਣ ਆਪਾਂ ਲਾ ਲਈਏ ਰੋਟੀ, ਇਹਨਾਂ ਨੂੰ ਧਰਾਂ। ਇੱਧਰ ਦੁੱਧ ਧਰ ਦਿੰਨੇ ਤੇ। ਲਓ ਜੀ, ਸਬਜ਼ੀ ਆ ਬਣਾਈ ਅੱਜ ਆਪਾਂ ਆਲੂ ਪਾ ਕੇ, ਵਿੱਚ ਪਾ ਲਈਆਂ ਭਰਿੰਡੀਆਂ ਤੇ ਹੁਣ ਲੂਣ ਮਿਰਚ ਪਾ ਕੇ ਰਲਾ ਤੀਆਂ ਭਰਿੰਡੀਆਂ। ਉਹ ਨੰਨੂ ਰੋਣ ਲੱਗ ਗਿਆ ਸੀਗਾ, ਉਹਦੇ ਕਰਕੇ ਫਿਰ ਮੈਂ ਉੱਧਰ ਵਗ ਗਈ ਸੀਗੀ ਚੱਕਣ ਨੂੰ, ਹੈ ਨਾ। ਜਵਾਕ ਆ ਨਾ ਛੋਟਾ ਨੰਨੂ। ਚਲੋ, ਰਲਾ ਤੀਆਂ, ਬਣ ਗਈ ਸਬਜ਼ੀ ਆਪਣੀ ਤਿਆਰ ਆ। ਲੋ ਜੀ ਵਾਹਿਗੁਰੂ ਜੀ, ਚਾਹ ਬਣਾ ਲਈ। ਚਾਹ ਬਣਾ ਕੇ ਇੱਧਰ ਲਗਾ ਤੀ ਆਪਾਂ ਨੇ ਮਧਾਣੀ। ਮਧਾਣੀ ਲਗਾ ਤੀ। ਹੁਣ ਕੇਨੀਆਂ ਧੋ ਕੇ ਰੱਖਦਾ ਇੱਥੇ ਮੈਂ, ਦੋ ਚਾਰ ਜਿਹੜੀਆਂ ਹੈਗੀਆਂ। ਕੇਲੇ ਫੜੀਆਂ ਤੇ ਲਿਆਈ ਰਾਤ ਸਬਜ਼ੀ, ਲਿਆਈ ਸ਼ਿਮਲਾ ਮਿਰਚ, ਇਹ ਲਿਆਈ ਪੇਠਾ, ਨੋ ਪੇਠਾ ਨਹੀਂ, ਤਰਬੂਜ ਆ ਕੀ ਆ, ਉੱਪਰ ਸੁੱਟਦਾ। ਥਾਈਂ ਸੱਖ ਰੱਖੇ ਨੇ, ਇਹਦੇ ਚ ਕੀ ਆ? ਵਾਓ, ਅੰਬ। ਲੈ ਰਾਤ ਦੱਸੀ ਨਹੀਂ ਵੀ ਅੰਬ ਲੈ ਕੇ ਆਏ ਅਸੀਂ, ਦੱਸ। ਇਹ ਚ ਤਰਬੂਜ ਨਹੀਂ ਦੇਖਾਂ, ਤਰਬੂਜ ਆ ਕੀ ਆ? ਲੈ ਤਰਬੂਜ ਨੇ। ਚਲ ਇਹਨੇ ਬਾਹਰ ਹੀ ਰੱਖਦੇ ਆ, ਇਹਨਾਂ ਨੂੰ ਉਰੇ ਰੱਖ ਦਿੰਦੇ ਆ ਖੋਲ ਕੇ। ਸ਼ਿਮਲਾ ਮਿਰਚ ਆ ਤਾਂ ਅੰਬ ਤਾਂ ਕੱਢ ਦਈਏ ਟੋਕਰੀ 'ਚ, ਦੱਸੇ ਹੀ ਨਹੀਂ ਹੈਗੇ, ਗਰਮੀ ਨਾਲ ਭਿੱਜ ਗਏ। ਲੋ ਜੀ, ਸਮਾਨ ਸਾਰਾ ਬਾਹਰ ਕੱਢਤਾ ਆਪਾਂ ਨੇ। ਹੁਣ ਕਰਦੇ ਹਾਂ ਫਰਿੱਜ ਸਾਫ਼। ਜਾਲੀਆਂ ਸਾਫ਼ ਕਰਕੇ ਰੱਖੀਆਂ ਦੀਆਂ, ਬੋਤਲਾਂ ਕੱਢਤੀਆਂ ਤੇ ਮਧਾਣੀ ਕੱਢਾਂਗੇ ਫੇਰ, ਦੁੱਧ ਕੱਢਾਂਗੇ ਫੇਰ। ਦਹੀਂ ਰੱਖਤਾ ਇੱਧਰ, ਕਿਤੇ ਹੋਰ ਪੰਗਾ ਪੈ ਜਾਵੇ, ਇੱਧਰ ਰੱਖ ਦਵਾਂ। ਤੇ ਹੁਣ ਕਰੀਏ ਫਰਿੱਜ ਸਾਫ਼। ਕੀ ਹਾਲ ਆ? ਜਾਲੀਆਂ ਧੋਤੀਆਂ, ਭਾਂਡੇ ਕਾਲੇ ਹੁੰਦੇ ਨੇ ਉਹਦੇ ਨਾਲ। ਜਿਹੜਾ ਉਹ ਲਿਆਉਂਦੇ ਆ ਆਪਾਂ ਗੈਸ ਨਾਲ, ਸੱਚ ਲਿਆਉਂਦੇ ਨਹੀਂ, ਗੈਸ ਨਾਲ ਹੋਇਆ।
ਸਿਲੰਡਰ ਨਾਲ। ਚਲੋ ਜੀ, ਕਰ ਦਈਏ ਸਾਫ਼ ਆਪਾਂ ਫਰਿੱਜ। ਉੱਪਰੋਂ ਤਾਂ ਸਾਫ਼ ਸੀਗੀ ਵੈਸੇ, ਹੁਣੇ ਕਰੀ ਸੀ, ਪਰ ਨਾ ਜਾਲੀਆਂ ਗੰਦੀਆਂ ਹੋਈਆਂ ਪਈਆਂ ਸੀ ਉਹਦੇ ਨਾਲ। ਖਰਾਬ ਹੁੰਦੀਆਂ ਨੇ। ਇਸ ਕਾਲ ਸੜਦਾ ਨਾ, ਉੱਪਰੋਂ ਸਾਫ਼ ਸੀ। ਚਲੋ ਜੀ, ਤਾਂ ਨੇਰੀਆਂ ਲੰਘ ਕੇ ਰੇਤਾ ਪੈ ਜਾਂਦਾ ਨਾਲੇ ਫਿਰ ਵੀ ਵਿੱਚ। ਲੋ ਜੀ, ਸਾਫ਼ ਕਰਤਾ, ਪੋਚਾ ਲਾ ਤਾ ਇੱਥੇ, ਫਰਿੱਜ ਸਾਫ਼ ਕਰਤੀ ਤੇ ਲਾ ਤੇ ਸੀਸੇ। ਹੁਣ ਰੱਖ ਦਈਏ ਭਾਂਡੇ ਢੀਂਡੇ ਵਿੱਚ, ਨਾਲੇ ਰੱਖ ਦਈਏ ਦੁੱਧ। ਆਹ ਲਾ ਦਾਂ ਬੋਰਡ, ਆਹ ਪਲੱਗ? ਚੱਲ ਮਰਜ਼ੀ। ਇੱਥੇ ਦੁਬਾਰੇ ਪੋਚਾ ਲਾ ਦੂੰ, ਪਾਣੀ ਨਿਕਲਦਾ ਇੱਥੇ ਗਿੱਲਾ, ਇਹ ਚੋਂ ਨਿਕਲਦਾ ਪਾਣੀ ਟਾਕੀ ਚੋਂ। ਦੁਬਾਰੇ ਲਾ ਦੂੰਗੀ। ਚਲ ਰੱਖ ਕੇ ਲਾ ਦਾਂਗੀ। ਆਹ ਤਾਂ ਡੱਬੂ ਤਾਂ ਇੱਕ ਮੈਨੂੰ ਚਾਹੀਦਾ।